ਅਕਤੂਬਰ ਉੱਨੀ ਸੌ ਛਿਆਨਵੇਂ, ਦੁਨੀਆ ਦੇ ਸਭ ਤੋਂ ਵਿਅਸਤ ਮੰਨੇ ਜਾਂਦੇ ਇੰਗਲੈਂਡ ਦੇ ਹੀਥਰੋ ਏਅਰਪੋਰਟ ਤੇ ਇੱਕ ਬ੍ਰਿਟਿਸ਼ ਏਅਰਵੇਜ਼ ਦਾ ਜਹਾਜ਼ ਉਤਰਦਾ ਹੈ। ਸਵਾਰੀਆਂ ਉਤਰਦੀਆਂ ਨੇ, ਨਾਲ ਹੀ ਏਅਰਪੋਰਟ ਦੇ ਮੁਲਾਜ਼ਮ ਸਵਾਰੀਆਂ ਦੇ ਸਮਾਨ ਨੂੰ ਉਤਾਰਨ ਲਈ ਜਹਾਜ਼ ਕੋਲ ਪਹੁੰਚਦੇ ਨੇ ਤਾਂ ਦੇਖਦੇ ਨੇ ਕਿ ਜਹਾਜ਼ ਦੇ ਪਿਛਲੇ ਟਾਇਰ ਦੇ ਨਾਲ ਇੱਕ ਚੀਜ਼ ਚਿਪਕੀ ਹੋਈ ਹੈ ਜੋ ਲਗਭਗ ਬਰਫ਼ ਬਣੀ ਹੋਈ ਹੈ। ਮੁਲਾਜ਼ਮ ਥੋੜਾ ਅੱਗੇ ਜਾ ਕੇ ਦੇਖਦੇ ਨੇ ਤਾਂ ਹੈਰਾਨ ਰਹਿ ਜਾਂਦੇ ਨੇ ਕਿ ਇਹ ਕੋਈ ਚੀਜ਼ ਨਹੀਂ ਬਲਕਿ ਇੱਕ ਇਨਸਾਨ ਹੈ ਜਿਸ ਦੀ ਬਾਡੀ ਪੂਰੀ ਜੰਮੀ ਹੋਈ ਹੈ ਪਰ ਸਾਹ ਚੱਲਦੇ ਮਿਲਦੇ ਨੇ। ਫਟਾਫਟ ਉਸ ਨੂੰ ਡਾਕਟਰੀ ਸਹਾਇਤਾ ਦੇ ਲਈ ਹਸਪਤਾਲ ਭੇਜਿਆ ਜਾਂਦਾ ਹੈ, ਜਿੱਥੇ ਚਾਰ ਦਿਨਾਂ ਬਾਅਦ ਉਸ ਨੌਜਵਾਨ ਨੂੰ ਹੋਸ਼ ਆਉਂਦਾ ਹੈ। ਇਹ ਨੌਜਵਾਨ ਹੋਰ ਕੋਈ ਨਹੀਂ ਬਲਕਿ ਪੰਜਾਬ ਦਾ ਰਹਿਣ ਵਾਲਾ ਤੇਈ ਸਾਲਾ ਪ੍ਰਦੀਪ ਸੈਣੀ ਸੀ, ਜਿਸ ਨੇ ਦਿੱਲੀ ਤੋਂ ਇੰਗਲੈਂਡ ਦੇ ਹੀਥਰੋ ਏਅਰਪੋਰਟ ਤੱਕ ਦਾ ਸਫ਼ਰ ਜਹਾਜ਼ ਦੇ ਟਾਇਰ ਦੇ ਨਾਲ ਲੱਗ ਕੇ ਪੂਰਾ ਕਰਨ ਦਾ ਅਜੀਬੋ-ਗਰੀਬ ਤੇ ਦੁਨੀਆ ਨੂੰ ਹੈਰਾਨ ਕਰਨ ਵਾਲਾ ਕਾਰਨਾਮਾ ਕਰ ਦਿੱਤਾ ਸੀ। ਹਾਲ ਹੀ ਦੇ ਵਿੱਚ ਅਮਰੀਕਾ ਤੋਂ ਇੱਕ ਅਮਰੀਕੀ ਮਿਲਟਰੀ ਦਾ ਜਹਾਜ਼ ਡਿਪੋਰਟ ਕੀਤੇ ਇੱਕ ਸੌ ਚਾਰ ਭਾਰਤੀਆਂ ਨੂੰ ਵਾਪਸ ਲੈ ਕੇ ਪੰਜਾਬ ਦੇ ਅੰਮ੍ਰਿਤਸਰ ਪਹੁੰਚਿਆ। ਇਹ ਨੌਜਵਾਨ ਇਸ ਲਈ ਡਿਪੋਰਟ ਕੀਤੇ ਗਏ ਕਿਉਂਕਿ ਇਹ ਸਾਰੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚੇ ਸੀ। ਭਾਰਤ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਜਾਣ ਦਾ ਇਹ ਕੋਈ ਪਹਿਲਾ ਮੌਕਾ ਤਾਂ ਨਹੀਂ ਸੀ ਤੇ ਨਾ ਹੀ ਆਖਰੀ ਸੀ। ਇਸ ਤੋਂ ਪਹਿਲਾਂ ਵੀ ਲੱਖਾਂ ਲੋਕ Dunki ਲਗਾ ਕੇ ਵਿਦੇਸ਼ੀ ਧਰਤੀ ਤੇ ਪਹੁੰਚੇ ਨੇ। ਸਾਲ ਦੋ ਹਜ਼ਾਰ ਇੱਕੀ ਚ ਅਮਰੀਕਾ ਨੇ ਜਦੋਂ ਅਫਗਾਨਿਸਤਾਨ ਤੋਂ ਆਪਣਾ ਕਬਜ਼ਾ ਛੱਡਿਆ ਤਾਂ ਮਿਲਟਰੀ ਦੇ ਜਹਾਜ਼ ਦੇ ਨਾਲ ਕੁਝ ਅਫਗਾਨੀਆਂ ਨੇ ਲਟਕ ਕੇ ਜਾਣ ਦੀ ਕੋਸ਼ਿਸ਼ ਵੀ ਕੀਤੀ ਸੀ, ਜਿਸ ਦੌਰਾਨ ਉਹਨਾਂ ਦੀ ਮੌਤ ਹੋਈ। ਇਸੇ ਤਰ੍ਹਾਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਕੀਨੀਆ ਦੇ ਇੱਕ ਹਵਾਈ ਜਹਾਜ਼ ਦੇ ਲੈਂਡਿੰਗ ਗੇਅਰ ਯਾਨੀ ਕਿ ਟਾਇਰਾਂ ਦੇ ਨਾਲ ਲੱਗ ਕੇ ਨੈਰੋਬੀ ਤੋਂ ਇੱਕ ਨੌਜਵਾਨ ਨੇ ਇੰਗਲੈਂਡ ਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹੀਥਰੋ ਏਅਰਪੋਰਟ ਤੇ ਉਤਰਨ ਲਈ ਜਿਵੇਂ ਹੀ ਜਹਾਜ਼ ਦੇ ਟਾਇਰ ਖੋਲ੍ਹੇ ਗਏ ਤਾਂ ਇਹ ਨੌਜਵਾਨ ਜ਼ਮੀਨ ਤੇ ਜਾ ਡਿੱਗਿਆ ਤੇ ਉਦੋਂ ਤੱਕ ਠੰਡੇ ਤਾਪਮਾਨ ਤੇ ਘੱਟ ਆਕਸੀਜਨ ਕਾਰਨ ਇਹ ਨੌਜਵਾਨ ਮਰ ਚੁੱਕਿਆ ਸੀ ਤੇ ਪੂਰੀ ਤਰ੍ਹਾਂ ਦੇ ਨਾਲ ਬਰਫ਼ ਬਣ ਗਿਆ ਸੀ। ਪਰ ਪੰਜਾਬ ਦਾ ਤੇਈ ਸਾਲ ਦਾ ਨੌਜਵਾਨ ਪ੍ਰਦੀਪ ਸੈਣੀ ਇਸੇ ਤਰੀਕੇ ਦੇ ਨਾਲ ਦਿੱਲੀ ਤੋਂ ਲੰਡਨ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਿਹਾ ਸੀ ਤੇ ਅੱਜ ਵੀ ਇਹ ਸਵਾਲ ਬਰਕਰਾਰ ਹੈ ਕਿ ਆਖਰ ਪ੍ਰਦੀਪ ਕਿਸ ਤਰੀਕੇ ਦੇ ਨਾਲ ਮਾਈਨਸ ਸੱਠ ਡਿਗਰੀ ਤਾਪਮਾਨ, ਬਹੁਤ ਹੀ ਥੋੜ੍ਹੀ ਜਿਹੀ ਆਕਸੀਜਨ ਤੇ ਚਾਲੀ ਹਜ਼ਾਰ ਫੁੱਟ ਦੀ ਉਚਾਈ ਤੱਕ ਕਿਵੇਂ ਜਿਉਂਦਾ ਬਚ ਗਿਆ। ਦਰਅਸਲ ਪ੍ਰਦੀਪ ਇਕੱਲਾ ਨਹੀਂ ਸੀ ਜੋ ਜਹਾਜ਼ ਦੇ ਟਾਇਰ ਦੇ ਵਿੱਚ ਜਾ ਕੇ ਬੈਠਿਆ ਸੀ, ਬਲਕਿ ਉਸ ਦਾ ਉੱਨੀ ਸਾਲਾ ਛੋਟਾ ਭਰਾ ਵਿਜੇ ਸੈਣੀ ਵੀ ਉਸ ਦੇ ਨਾਲ ਹੀ ਸੀ, ਪਰ ਬਦਕਿਸਮਤੀ ਸੀ ਕਿ ਵਿਜੇ ਜਿਉਂਦਾ ਨਾ ਬਚ ਸਕਿਆ। ਇਹਨਾਂ ਦੋਨਾਂ ਭਰਾਵਾਂ ਦੇ ਸਾਹਸ ਦੀ ਕਹਾਣੀ ਸ਼ੁਰੂ ਹੁੰਦੀ ਹੈ ਸਾਲ ਉੱਨੀ ਸੌ ਛਿਆਨਵੇਂ ਦੇ ਵਿੱਚ, ਜਦੋਂ ਪੰਜਾਬ ਦੇ ਵਿੱਚ ਹਾਲੇ ਵੀ ਅੱਤਵਾਦ ਕਾਰਨ ਪੁਲਿਸ ਕਈ ਨੌਜਵਾਨਾਂ ਨੂੰ ਚੁੱਕ ਰਹੀ ਸੀ। ਪੇਸ਼ੇ ਵਜੋਂ ਪ੍ਰਦੀਪ ਸੈਣੀ ਤੇ ਉਸ ਦਾ ਭਰਾ ਕਾਰ ਮਕੈਨਿਕ ਦਾ ਕੰਮ ਕਰਦੇ ਸੀ, ਪਰ ਕਿਸੇ ਕਾਰਨ ਦੋਨਾਂ ਦਾ ਨਾਮ ਖਾਲਿਸਤਾਨੀਆਂ ਦੇ ਨਾਲ ਜਾ ਜੁੜ ਗਿਆ।
ਤੇ ਪੁਲਿਸ ਇੱਕ ਸਾਲ ਤੋਂ ਦੋਨਾਂ ਦੀ ਭਾਲ ਕਰ ਰਹੀ ਸੀ ਤੇ ਦੋਨੋਂ ਭਰਾ ਲੁੱਕ ਕੇ ਰਹਿ ਰਹੇ ਸੀ। ਇਸੇ ਦੌਰਾਨ ਦੋਨਾਂ ਨੇ ਸੋਚਿਆ ਕਿ ਜਿਨ੍ਹਾਂ ਦੀ ਜਾਨ ਨੂੰ ਭਾਰਤ ਵਿੱਚ ਖਤਰਾ ਸੀ, ਉਹਨਾਂ ਚੋਂ ਕਾਫੀ ਲੋਕ ਕੈਨੇਡਾ ਜਾਂ ਫਿਰ ਇੰਗਲੈਂਡ ਚਲੇ ਗਏ ਸੀ, ਪਰ ਦੋਨਾਂ ਦੇ ਲਈ ਇਹ ਆਸਾਨ ਨਹੀਂ ਸੀ, ਕਿਉਂਕਿ ਨਾ ਤਾਂ ਦੋਨਾਂ ਕੋਲ ਪਾਸਪੋਰਟ ਸੀ ਤੇ ਨਾ ਹੀ ਪੈਸੇ। ਜਿਵੇਂ ਨਾ ਕਿਵੇਂ ਇੱਕ ਏਜੰਟ ਦੇ ਨਾਲ ਸੰਪਰਕ ਕੀਤਾ ਗਿਆ ਤੇ ਦੋਨਾਂ ਨੂੰ ਜਹਾਜ਼ ਦੇ ਵਿੱਚ ਸਮਾਨ ਰੱਖਣ ਦੀ ਥਾਂ ਦੇ ਵਿੱਚ ਬਿਠਾ ਕੇ ਭਾਰਤ ਤੋਂ ਇੰਗਲੈਂਡ ਭੇਜਣ ਦਾ ਪਲਾਨ ਬਣਾ ਲਿਆ ਗਿਆ। ਪਰ ਲੰਬਾ ਸਮਾਂ ਉਡੀਕਣ ਤੋਂ ਬਾਅਦ ਵੀ ਦੋਨੋਂ ਭਰਾਵਾਂ ਦਾ ਇਹ ਕੰਮ ਨਾ ਬਣਿਆ ਤੇ ਆਖਿਰਕਾਰ ਦੋਨਾਂ ਨੇ ਪੰਜਾਬ ਤੋਂ ਦਿੱਲੀ ਜਾਣ ਦੀ ਸਲਾਹ ਬਣਾਈ। ਦੋਨੋਂ ਭਰਾ ਦਿੱਲੀ ਪਹੁੰਚੇ ਤਾਂ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦੀ ਲਗਭਗ ਦਸ ਦਿਨ ਤੱਕ ਰੇਕੀ ਕੀਤੀ ਗਈ ਤੇ ਪਤਾ ਕੀਤਾ ਗਿਆ ਕਿ ਕਿਹੜੇ ਪਾਸੇ ਤੋਂ ਦੋਨੋਂ ਏਅਰਪੋਰਟ ਅੰਦਰ ਦਾਖਲ ਹੋ ਸਕਦੇ ਨੇ। ਇਹਨਾਂ ਦਿਨਾਂ ਦੇ ਵਿੱਚ ਦੋਨਾਂ ਨੇ ਇਹ ਵੀ ਪਤਾ ਲਗਾ ਲਿਆ ਸੀ ਕਿ ਇੰਗਲੈਂਡ ਨੂੰ ਜਾਣ ਵਾਲਾ ਜਹਾਜ਼ ਕਿੱਥੋਂ ਤੇ ਕਿਸ ਸਮੇਂ ਉਡਾਨ ਭਰੇਗਾ। ਆਖਿਰ ਅਕਤੂਬਰ ਉੱਨੀ ਸੌ ਛਿਆਨਵੇਂ ਦੀ ਉਹ ਰਾਤ ਆਈ ਜਦੋਂ ਪ੍ਰਦੀਪ ਤੇ ਵਿਜੇ ਦੋਨੋਂ ਭਾਈ ਬ੍ਰਿਟਿਸ਼ ਏਅਰਵੇਜ਼ ਦੇ ਜਹਾਜ਼ ਦੇ ਲੈਂਡਿੰਗ ਗੇਅਰ ਯਾਨੀ ਪਿਛਲੇ ਟਾਇਰਾਂ ਦੇ ਵਿਚਕਾਰ ਜਾ ਬੈਠੇ। ਇੱਕ ਪਾਸੇ ਪ੍ਰਦੀਪ ਸੀ ਤਾਂ ਦੂਜੇ ਪਾਸੇ ਵਿਜੇ। ਦੋਨਾਂ ਨੂੰ ਇਹ ਸਫ਼ਰ ਜਿੰਨਾ ਆਸਾਨ ਲੱਗਦਾ ਸੀ ਉਨਾ ਹੈ ਨਹੀਂ ਸੀ, ਕਿਉਂਕਿ ਚਾਲੀ ਹਜ਼ਾਰ ਫੁੱਟ ਦੀ ਉਚਾਈ, ਛੇ ਸੌ ਕਿਲੋਮੀਟਰ ਪ੍ਰਤੀ ਘੰਟੇ ਤੋਂ ਵੱਧ ਦੀ ਰਫ਼ਤਾਰ ਤੇ ਮਾਈਨਸ ਸੱਠ ਡਿਗਰੀ ਦਾ ਠਾਰ ਦੇਣ ਵਾਲੀ ਠੰਡ ਦਾ ਤਾਪਮਾਨ ਦੋਨਾਂ ਨੇ ਸਹਿਣ ਕਰਨਾ ਸੀ। ਪਰ ਇਸ ਤੋਂ ਬਿਨਾਂ ਦੋਨਾਂ ਦੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ ਤੇ ਆਖਿਰ ਦੋਨਾਂ ਭਾਈਆਂ ਨੇ ਇਹੋ ਜਾਨਲੇਵਾ ਰਸਤਾ ਚੁਣਿਆ ਤੇ ਆਪਣੇ ਖਤਰਨਾਕ ਸਫ਼ਰ ਲਈ ਅੱਗੇ ਵਧ ਗਏ। ਅਸਲ ਦੇ ਵਿੱਚ ਉਸ ਸਮੇਂ ਏਅਰਪੋਰਟ ਤੇ ਅੱਜ ਜਿੰਨੀ ਸੁਰੱਖਿਆ ਨਹੀਂ ਸੀ ਤੇ ਨਾ ਹੀ ਸੀ ਸੀ ਟੀ ਵੀ ਕੈਮਰੇ ਸੀ, ਜਿਸ ਦੇ ਚੱਲਦੇ ਹੀ ਦੋਨੋਂ ਭਰਾ ਜਹਾਜ਼ ਤੱਕ ਪਹੁੰਚਣ 'ਚ ਸਫਲ ਰਹੇ ਸੀ। ਕਰੀਬ ਦਸ ਘੰਟੇ ਦੇ ਸਫ਼ਰ ਤੋਂ ਬਾਅਦ ਬ੍ਰਿਟਿਸ਼ ਏਅਰਵੇਜ਼ ਦਾ ਇਹ ਜਹਾਜ਼ ਲੰਡਨ ਦੇ ਹੀਥਰੋ ਏਅਰਪੋਰਟ ਤੇ ਜਾ ਪਹੁੰਚਿਆ। ਜਹਾਜ਼ ਦੇ ਵਿੱਚ ਸਵਾਰੀਆਂ ਟਰਮੀਨਲ ਰਾਹੀਂ ਏਅਰਪੋਰਟ ਅੰਦਰ ਦਾਖਲ ਹੋਣ ਲੱਗੀਆਂ ਤੇ ਯਾਤਰੀਆਂ ਦੇ ਸਮਾਨ ਨੂੰ ਲੈਣ ਲਈ ਮੁਲਾਜ਼ਮ ਆਪਣੀਆਂ ਛੋਟੀਆਂ ਗੱਡੀਆਂ ਲੈ ਕੇ ਜਹਾਜ਼ ਦੇ ਕੋਲ ਪਹੁੰਚੇ। ਇਹਨਾਂ ਵਿੱਚੋਂ ਇੱਕ ਮੁਲਾਜ਼ਮ ਨੇ ਦੇਖਿਆ ਕਿ ਜਹਾਜ਼ ਦੇ ਪਿਛਲੇ ਇੱਕ ਟਾਇਰ ਦੇ ਨਾਲ ਕੋਈ ਬਰਫ਼ਨੁਮਾ ਜੰਮੀ ਹੋਈ ਚੀਜ਼ ਚਿਪਕੀ ਪਈ ਸੀ। ਥੋੜਾ ਅੱਗੇ ਜਾ ਕੇ ਦੇਖਿਆ ਤਾਂ ਉਹ ਹੈਰਾਨ ਹੋ ਗਿਆ ਕਿ ਇਹ ਕੋਈ ਚੀਜ਼ ਨਹੀਂ ਬਲਕਿ ਇੱਕ ਇਨਸਾਨ ਹੈ, ਜਿਸ ਦਾ ਸਰੀਰ ਪੂਰੀ ਤਰ੍ਹਾਂ ਦੇ ਨਾਲ ਜੰਮ ਚੁੱਕਿਆ। ਸਾਰਾ ਸਰੀਰ ਜਵਾਬ ਦੇ ਚੁੱਕਾ ਸੀ, ਪਰ ਖੁਸ਼ਕਿਸਮਤੀ ਨੂੰ ਉਸ ਦੇ ਸਾਹ ਚੱਲਦੇ ਮਿਲੇ। ਇਹ ਨੌਜਵਾਨ ਹੋਰ ਕੋਈ ਨਹੀਂ ਬਲਕਿ ਪ੍ਰਦੀਪ ਸੈਣੀ ਸੀ। ਪ੍ਰਦੀਪ ਨੂੰ ਤੁਰੰਤ ਨੇੜਲੇ ਹਸਪਤਾਲ ਪਹੁੰਚਾਇਆ ਗਿਆ। ਡਾਕਟਰਾਂ ਨੇ ਇਲਾਜ ਸ਼ੁਰੂ ਕੀਤਾ ਤੇ ਆਖਿਰਕਾਰ ਚਾਰ ਦਿਨਾਂ ਬਾਅਦ ਪ੍ਰਦੀਪ ਨੂੰ ਹੋਸ਼ ਆਇਆ ਤਾਂ ਉਹ ਇਹੋ ਸਵਾਲ ਕਰਦਾ ਹੈ ਕਿ ਉਸ ਦਾ ਛੋਟਾ ਭਾਈ ਕਿੱਥੇ ਹੈ। ਇਹਨਾਂ ਸਾਰੇ ਖਤਰਿਆਂ ਨੂੰ ਪਾਰ ਕਰਕੇ ਪ੍ਰਦੀਪ ਤਾਂ ਇੰਗਲੈਂਡ ਜਿਉਂਦਾ ਪਹੁੰਚ ਗਿਆ, ਪਰ ਉਸ ਦਾ ਉੱਨੀ ਸਾਲਾ ਛੋਟਾ ਭਾਈ ਵਿਜੇ ਸੈਣੀ ਜਹਾਜ਼ ਦੇ ਆਸੇ-ਪਾਸੇ ਕਿਧਰੇ ਵੀ ਨਾ ਲੱਭਿਆ।
ਅਖੀਰ ਕੁਝ ਦਿਨ ਬਾਅਦ ਖਬਰ ਆਉਂਦੀ ਹੈ ਕਿ ਲੰਡਨ ਤੋਂ ਥੋੜੀ ਦੂਰੀ ਤੇ ਸਥਿਤ ਰਿਚਮੰਡ ਸ਼ਹਿਰ ਦੇ ਕੋਲ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਜੰਮੀ ਹੋਈ ਸੀ। ਇਹ ਲਾਸ਼ ਪ੍ਰਦੀਪ ਦੇ ਭਾਈ ਵਿਜੇ ਦੀ ਹੀ ਸੀ, ਜਿਸ ਦੀ ਪਹਿਚਾਣ ਖੁਦ ਪ੍ਰਦੀਪ ਵੱਲੋਂ ਕੀਤੀ ਗਈ। ਆਪਣੇ ਭਰਾ ਦੀ ਲਾਸ਼ ਦੇਖ ਪ੍ਰਦੀਪ ਫੁੱਟ-ਫੁੱਟ ਕੇ ਰੋਣ ਲੱਗ ਪਿਆ, ਕਿਉਂਕਿ ਇੰਗਲੈਂਡ ਆਉਣ ਦਾ ਸੁਪਨਾ ਦੋਨਾਂ ਭਰਾਵਾਂ ਦਾ ਸਾਂਝਾ ਸੀ ਤੇ ਵਿਜੇ ਦਾ ਇਹ ਸੁਪਨਾ ਟੁੱਟ ਚੁੱਕਿਆ ਸੀ। ਉਧਰ ਪੁਲਿਸ ਤੋਂ ਲੈ ਕੇ ਪੱਤਰਕਾਰ ਤੇ ਆਮ ਲੋਕਾਂ ਦਾ ਇੱਕੋ ਇੱਕ ਸਵਾਲ ਇਹੀ ਸੀ ਕਿ ਆਖਿਰ ਪ੍ਰਦੀਪ ਬਚ ਕਿਵੇਂ ਗਿਆ, ਕਿਵੇਂ ਉਸਨੇ ਸਾਰੇ ਖਤਰਨਾਕ ਹਾਲਾਤਾਂ ਦਾ ਸਾਹਮਣਾ ਕੀਤਾ। ਵਿਜੇ ਦੀ ਲਾਸ਼ ਦਾ ਜਦੋਂ ਪੋਸਟਮਾਰਟਮ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਆਕਸੀਜਨ ਦੇ ਘਟ ਜਾਣ ਕਾਰਨ ਉਸ ਦੀ ਮੌਤ ਦਿੱਲੀ ਤੋਂ ਜਹਾਜ਼ ਦੇ ਉੱਡਣ ਤੋਂ ਕਰੀਬ ਘੰਟੇ ਡੇਢ ਘੰਟੇ ਬਾਅਦ ਹੀ ਹੋ ਚੁੱਕੀ ਸੀ। ਤੇ ਉਧਰ ਪ੍ਰਦੀਪ ਗੈਰ ਕਾਨੂੰਨੀ ਢੰਗ ਦੇ ਨਾਲ ਇੰਗਲੈਂਡ ਪਹੁੰਚਿਆ ਸੀ। ਇਸ ਦੇ ਲਈ ਪੂਰੇ ਅਠਾਰਾਂ ਸਾਲ ਉਸ ਨੂੰ ਅਦਾਲਤੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ ਤੇ ਆਖਿਰਕਾਰ ਜੱਜ ਨੇ ਫੈਸਲਾ ਕੀਤਾ ਕਿ ਬੇਸ਼ੱਕ ਪ੍ਰਦੀਪ ਦਾ ਤਰੀਕਾ ਗਲਤ ਸੀ, ਪਰ ਉਸ ਦਾ ਇਹ ਕਾਰਨਾਮਾ ਇੰਨਾ ਵੱਡਾ ਸੀ ਕਿ ਅਦਾਲਤ ਨੇ ਪ੍ਰਦੀਪ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਤੇ ਉਸ ਨੂੰ ਇੰਗਲੈਂਡ ਦੀ ਨਾਗਰਿਕਤਾ ਦੇ ਦਿੱਤੀ ਗਈ। ਉਸ ਤੋਂ ਬਾਅਦ ਪ੍ਰਦੀਪ ਦਾ ਇੰਗਲੈਂਡ ਦੇ ਵਿੱਚ ਹੀ ਵਿਆਹ ਹੋਇਆ ਤੇ ਅੱਗੋਂ ਦੋ ਪੁੱਤਰਾਂ ਨੇ ਵੀ ਜਨਮ ਲਿਆ। ਦੱਸਿਆ ਜਾਂਦਾ ਹੈ ਕਿ ਅੱਜ ਵੀ ਪ੍ਰਦੀਪ ਸੈਣੀ ਇੰਗਲੈਂਡ ਦੇ ਵਿੱਚ ਟੈਕਸੀ ਚਲਾਉਂਦਾ ਦੇਖਿਆ ਜਾਂਦਾ ਹੈ। ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਵੀ ਦੇਸ਼ ਦੇ ਵਿੱਚ ਦਾਖਲ ਹੋਣਾ ਗਲਤ ਹੈ, ਪਰ ਦੁਨੀਆ ਤੇ ਪ੍ਰਦੀਪ ਸੈਣੀ ਨੇ ਇੱਕੋ ਇੱਕ ਅਜਿਹਾ ਸਫ਼ਰ ਕੀਤਾ ਹੈ ਜਿਸ ਦੇ ਲਈ ਦਿਖਾਏ ਗਏ ਸਾਹਸ ਕਾਰਨ ਅੱਜ ਵੀ ਪ੍ਰਦੀਪ ਨੂੰ ਯਾਦ ਕੀਤਾ ਜਾਂਦਾ ਹੈ।